ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਸੂਰਜ ਦੀ ਧੀ ਦਾ ਅਗਲਾ ਕਾਂਡ 3। ਭਾਵੇਂ ਜਸਪ੍ਰੀਤ ਆਪਣੇ ਪਾਪਾ ਨੂੰ ਜ਼ੋਰ ਦੇ ਕੇ ਅਕਸਰ ਆਖਦੀ ਰਹਿੰਦੀ ਕਿ ਉਸਨੇ ਵਿਆਹ ਨਹੀਂ ਕਰਵਾਉਣਾ, ਪਰ ਉਸ ਨੂੰ ਵਿਆਹੁਣ ਦਾ ਫਿਕਰ ਉਸਦੇ ਪਾਪਾ ਨੂੰ ਹਮੇਸ਼ਾ ਲੱਗਿਆ ਰਹਿੰਦਾ ਸੀ। ਉਹ ਅਕਸਰ ਉਹਨੂੰ ਸਮਝਾਉਂਦਾ ਰਹਿੰਦਾ, ਤੈਨੂੰ ਨਾ ਵਿਆਹੁਣਾ ਮੇਰੇ ਲਈ ਇੱਕ ਬਹੁਤ ਵੱਡਾ ਭਾਰ ਚੁੱਕਣ ਦੇ ਬਰਾਬਰ ਹੈ ਪੁੱਤਰ। ਜੇ ਤੂੰ ਵਿਆਹ ਨਾ ਕਰਵਾਇਆ, ਇਹ ਮੇਰੀ ਬੇਇੱਜ਼ਤੀ ਹੋਵੇਗੀ। ਜਿਸ ਸਮਾਜ ਵਿੱਚ ਰਹੀਏ ਨਾ, ਉਸ ਦੀਆਂ ਮੁੱਖ ਪਰੰਪਰਾਵਾਂ ਮੁਤਾਬਕ ਚੱਲਣਾ ਹੀ ਠੀਕ ਹੁੰਦਾ ਹੈ, ਨਹੀਂ ਤਾਂ ਉਸ ਵਿੱਚ ਰਹਿਣਾ ਬਹੁਤ ਔਖਾ ਹੋ ਜਾਇਆ ਕਰਦਾ ਹੈ। ਤੇ ਉਹ ਬੜੇ ਮੋਹ ਨਾਲ ਉਹਨੂੰ ਸਮਝਾਉਂਦਾ, ਕੁੜੀਆਂ ਨੂੰ ਕੋਈ ਵੀ ਘਰ ਨਹੀਂ ਰੱਖ ਸਕਦਾ। ਜਦੋਂ ਜਸਪ੍ਰੀਤ ਅਜਿਹੀਆਂ ਪਰੰਪਰਾਵਾਂ ਨੂੰ ਨਿੰਦਦੀ ਤਦ ਉਹ ਆਖਦਾ, ਪੁੱਤਰ, ਮੈਂ ਤੇਰੇ ਨਾਲੋਂ 25 ਸਾਲ ਵੱਡਾ, ਤੂੰ ਜਦੋਂ 50 ਦੀ ਹੋਵੇਂਗੀ ਤੇ ਮੈਂ 75 ਦਾ, ਤੇ ਜੇ ਕਿਤੇ ਮੈਂ ਤੁਰ ਗਿਆ ਤੂੰ ਕਿਵੇਂ ਵਕਤ ਕੱਟੇਂਗੀ ਇਕੱਲੀ ਕਾਰੀ ਫਿਰ? ਜਿਵੇਂ ਤੂੰ ਮੇਰੇ ਬਾਰੇ ਸੋਚਦੀ ਹੈ, ਮੈਂ ਵੀ ਤੇਰੇ ਬਾਰੇ ਸੋਚਦਾ, ਪਰ ਤੂੰ ਮੇਰੇ ਬਾਰੇ ਬਹੁਤਾ ਨਾ ਸੋਚਿਆ ਕਰ, ਸਮਝੀ? ਤੂੰ ਵਿਆਹ ਜ਼ਰੂਰ ਕਰਾਉਣਾ ਹੈ। ਹਾਂ, ਮੈਨੂੰ ਆਪਣੇ ਕੋਲ ਤੂੰ ਬੁਲਾ ਲਵੀਂ, ਠੀਕ ਹੈ। ਜੇ ਕੋਈ ਅਜਿਹਾ ਬੰਦਾ ਮਿਲ ਗਿਆ ਪਾਪਾ ਜਿਹੜਾ ਤੁਹਾਨੂੰ ਆਪਣੇ ਕੋਲ ਬੁਲਾਉਣ ਲਈ ਮੇਰੇ ਨਾਲ ਰਾਜੀ ਨਾ ਹੋਇਆ ਫਿਰ? ਚੰਨੀ ਹੈ ਨਾ ਮੇਰੇ ਕੋਲ, ਜਿਹਦੀ ਬਹੂ ਨੇ ਤੁਹਾਨੂੰ ਰੋਲ ਦਿੱਤਾ ਫਿਰ? ਇਹ ਵੀ ਤਾਂ ਹੋ ਸਕਦਾ ਹੈ ਕਿ ਮੈਨੂੰ ਬੜਾ ਚੰਗਾ ਜਵਾਈ ਮਿਲ ਜਾਵੇ ਜਾਂ ਇੱਕ ਬਹੁਤ ਚੰਗੀ ਨੂੰਹ ਮਿਲ ਜਾਵੇ। ਤੂੰ ਐਵੇਂ ਪੁੱਠਾ ਕਿਉਂ ਸੋਚੀ ਜਾਂਦੀ ਹੈ, ਪਾਗਲ ਕਿਸੇ ਥਾਂ ਦੀ। ਮੈਂ ਹਰ ਰੋਜ਼ ਇਹ ਮਹਿਸੂਸ ਕਰਦਾ ਕਿ ਮੇਰਾ ਇਹ ਬਹੁਤ ਵੱਡਾ ਫਰਜ਼ ਹੈ ਕਿ ਮੈਂ ਆਪਣੀ ਧੀ ਲਈ ਕੋਈ ਚੰਗਾ ਘਰ ਲੱਭਾਂ। ਕੀ ਇਹ ਮੇਰਾ ਘਰ ਨਹੀਂ ਪਾਪਾ? ਕਿਉਂ ਨਹੀਂ, ਕਿਉਂ ਨਹੀਂ, ਤੇਰੇ ਮੈਂ ਇਹ ਘਰ ਨਾਂ ਕਰਵਾ ਦਿੰਦਾ ਜੇ ਆਖੇਂ ਹੁਣੇ ਹੀ। ਉਹ ਜ਼ਮੀਨ ਦਾ ਕਿੱਲਾ ਉਹ ਤਾਂ ਅੱਜ ਹੁਣੇ ਤੇਰੇ ਨਾਂ ਲਵਾ ਦਿੰਦਾ ਜੇ ਤੈਨੂੰ ਕੋਈ ਸ਼ੱਕ ਹੈ ਮੇਰੇ ਤੇ। ਪਰ ਤੂੰ ਇੱਕ ਪਿਓ ਦੇ ਦਿਲ ਦੀ ਆਵਾਜ਼ ਨੂੰ ਸਮਝਦੀ ਏ। ਫਿਰ ਜਸਪ੍ਰੀਤ ਚੁੱਪ ਕਰ ਜਾਂਦੀ ਤੇ ਮਨ ਵਿੱਚ ਸੋਚਦੀ ਕਿ ਪਾਪਾ ਆਪਣੀ ਧੀ ਦੇ ਫਿਕਰ ਵਿੱਚ ਹਨ ਤੇ ਉਸ ਦੇ ਵਿਆਹ ਤੋਂ ਬਾਅਦ ਉਹਨਾਂ ਦਾ ਸ਼ਾਇਦ ਇਹ ਫਿਕਰ ਜਾਂਦਾ ਲੱਗੇ, ਪਰ ਉਸ ਦੇ ਵਿਆਹ ਤੋਂ ਬਾਅਦ ਉਹਨਾਂ ਦਾ ਕੀ ਬਣੇਗਾ? ਅਜਿਹੇ ਅੰਦਰ ਉੱਠਦੇ ਸਵਾਲ ਦਾ ਉਸ ਨੂੰ ਕੋਈ ਉੱਤਰ ਨਾ ਲੱਭਦਾ। ਗੁਰਦੇਵ ਸਿੰਘ ਕੋਲ ਉਸਦੇ ਰਿਸ਼ਤੇਦਾਰ ਅਜੇ ਵੀ ਜਸਪ੍ਰੀਤ ਲਈ ਬੜੇ ਰਿਸ਼ਤੇ ਲਿਆਉਂਦੇ ਸਨ, ਜਿਨ੍ਹਾਂ ਦਾ ਅਸਲ ਕਾਰਨ ਜ਼ਿਆਦਾਤਰ ਜਸਪ੍ਰੀਤ ਦਾ ਸੁਹੱਪਣ ਤੇ ਪੜ੍ਹੀ ਲਿਖੀ ਹੋਣਾ ਸੀ, ਪਰ ਉਹ ਸਾਰੇ ਖੁਦ ਉਹਨੂੰ ਪਸੰਦ ਨਹੀਂ ਸਨ। ਕਿਤੇ ਉਸ ਨੂੰ ਮੁੰਡਿਆਂ ਵਾਲਿਆਂ ਦਾ ਘਰ ਵੱਡਾ ਲੱਗਦਾ, ਜਿੱਥੇ ਉਸ ਨੂੰ ਜਸਪ੍ਰੀਤ ਦੇ ਸੁੱਖ ਦੀ ਕੋਈ ਆਸ ਨਾ ਲੱਗਦੀ।
ਤੇ ਜਾਂ ਫਿਰ ਕਿਤੇ ਕੋਈ ਮੁੰਡਾ ਸ਼ਰਾਬ ਦਾ ਆਦੀ ਹੁੰਦਾ ਤੇ ਜਾਂ ਫਿਰ ਨਸ਼ੇ ਪੱਤੇ ਤੇ ਲੱਗਣ ਦੀ ਨਿੱਕੀ ਜਿਹੀ ਖਬਰ ਸੁਣੋ ਰਿਸ਼ਤੇ ਤੋਂ ਇਨਕਾਰ ਕਰ ਦਿੰਦਾ। ਇਸ ਤੋਂ ਬਿਨਾਂ ਜਿੰਨੇ ਵੀ ਰਿਸ਼ਤੇ ਜਸਪ੍ਰੀਤ ਲਈ ਆਉਂਦੇ ਸਨ, ਉਹਨਾਂ ਲੋਕਾਂ ਵਿੱਚੋਂ ਜ਼ਿਆਦਾ ਲੋਕ ਦਾਜ ਨਾ ਮੰਗ ਕੇ ਵੀ ਦਾਜ ਦੀ ਸਿੱਧੇ ਤੌਰ ਤੇ ਗੱਲ ਜ਼ਰੂਰ ਕਰਦੇ ਸਨ। ਇੰਜ ਅੰਦਰੋਂ ਅੰਦਰੀ ਉਹ ਬਹੁਤ ਦੁਖੀ ਹੁੰਦਾ ਰਹਿੰਦਾ ਸੀ। ਇੱਕ ਦਿਨ ਉਸ ਨੂੰ ਉਸਦਾ ਇੱਕ ਮਿੱਤਰ ਚਰਨਜੀਤ ਸਿੰਘ ਮਿਲਣ ਆਇਆ, ਜਿਸ ਦੀ ਹਾਲਤ ਪੈਸੇ ਵੱਲੋਂ ਉਸ ਵਰਗੀ ਸੀ। ਉਹ ਉਸ ਨੂੰ ਆਪਣੀ ਲੜਕੀ ਦੇ ਵਿਆਹ ਉੱਤੇ ਸੱਦਣ ਆਇਆ ਸੀ, ਜਿਸ ਦਾ ਵਿਆਹ ਸਿਰਫ ਇੱਕ ਹਫ਼ਤੇ ਬਾਅਦ ਹੀ ਸੀ। ਚਾਹ ਪੀਂਦਿਆਂ ਚਰਨਜੀਤ ਨੇ ਉਸ ਨੂੰ ਆਪਣੀ ਧੀ ਹੁਸਨਜੀਤ ਦੇ ਰਿਸ਼ਤੇ ਬਾਰੇ ਦੱਸਿਆ। ਅਖਬਾਰ ਵਿੱਚ ਮੈਂ ਪੜ੍ਹਿਆ ਕਿ ਅਮਰੀਕਾ ਰਹਿੰਦੇ ਇੱਕ ਲੜਕੇ ਲਈ ਇੱਕ ਚੰਗੀ ਤੇ ਸੁਚੱਜੀ ਲੜਕੀ ਦੀ ਲੋੜ ਹੈ। ਲੜਕੇ ਦਾ ਤਲਾਕ ਹੋ ਗਿਆ ਸੀ ਤੇ ਉਹਦੀ ਉਮਰ 30 ਸਾਲ ਦੀ ਹੈ, ਮਤਲਬ ਹੁਸਨਜੀਤ ਤੋਂ 10 ਸਾਲ ਵੱਡਾ। ਉਹਨਾਂ ਸਾਫ਼ ਲਿਖਿਆ ਕਿ ਉਹ ਚੁੰਨੀ ਪਾ ਕੇ ਲੜਕੀ ਨੂੰ ਵਿਆਹੁਣਗੇ। ਮੈਂ ਘਰੇ ਗੱਲ ਕੀਤੀ, ਮੇਰੀ ਪਤਨੀ ਨੇ ਕਿਹਾ 10 ਸਾਲ ਦਾ ਫਰਕ ਕੁਝ ਨਹੀਂ ਹੁੰਦਾ। ਗੱਲ ਵਧੀਆ ਇਹ ਸੀ ਕਿ ਦਾਜ ਦੀ ਸਮੱਸਿਆ ਨਹੀਂ ਸੀ, ਕਿਉਂਕਿ ਸਾਡੇ ਕੋਲ ਦਾਜ ਦੇਣ ਲਈ ਕੁਝ ਹੈ ਹੀ ਨਹੀਂ ਸੀ। ਲੜਕੀ ਬਾਹਰ ਚਲੇ ਜਾਵੇਗੀ, ਹੋਰ ਕੀ ਚਾਹੀਦਾ ਹੈ। ਅਸੀਂ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਹੁਸਨਜੀਤ ਨੂੰ ਵੇਖਿਆ ਤੇ ਮੰਨ ਗਏ। ਅਗਲੇ ਹਫ਼ਤੇ ਐਤਵਾਰ ਨੂੰ ਵਿਆਹ ਧਰ ਦਿੱਤਾ ਹੈ। ਸਿਰਫ 10 ਬੰਦਿਆਂ ਨੂੰ ਰੋਟੀ ਦੇਣੀ ਹੈ। ਲੜਕੀ ਨੂੰ ਵਾਲੀਆਂ ਪਾ ਦੇਵਾਂਗੇ ਤੇ 5 ਸੂਟ ਦੇ ਦੇਵਾਂਗੇ। ਲੜਕੇ ਨੂੰ ਮੁੰਦਰੀ ਪਾ ਦਿਆਂਗੇ, ਇੰਨਾ ਤਾਂ ਕਰ ਹੀ ਸਕਦੇ ਹਾਂ ਅਸੀਂ। ਬਹੁਤ ਹੀ ਵਧੀਆ ਹੋਇਆ ਮੇਰੇ ਦੋਸਤ ਤਾਂ। ਯਾਰ ਜਸਪ੍ਰੀਤ ਲਈ ਮੈਂ ਖੁਦ ਅਜਿਹਾ ਕੋਈ ਰਿਸ਼ਤਾ ਲੱਭਦਾ ਫਿਰਦਾ, ਗੁਰਦੇਵ ਸਿੰਘ ਨੇ ਆਖਿਆ। ਇਹ ਤਾਂ ਰੱਬ ਦੀ ਮਿਹਰ ਸਮਝੋ ਕਿ ਤੇਰੇ ਕੁੜਮਾਂ ਵਰਗੇ ਲੋਕ ਇਸ ਦੁਨੀਆ 'ਚ ਅਜੇ ਵੱਸਦੇ ਆ। ਉਹ ਤੂੰ ਬਾਈ ਸਿਆਂ ਅਖਬਾਰ ਵੇਖਿਆ ਕਰ ਹਰ ਐਤਵਾਰ ਨੂੰ। ਉਹ ਇੰਜ ਹੀ ਮੇਰੀ ਮਾਸੀ ਦੀ ਪੋਤੀ ਵਿਆਹੀ ਗਈ ਕੈਨੇਡਾ, ਸਾਲ ਕੁ ਹੈ। ਮੈਂ ਤਾਂ ਕਹਿੰਦਾ ਤੂੰ ਬਾਈ ਜੀ ਅਖਬਾਰ ਲਗਵਾ ਲੈ ਅੱਜ ਹੀ, ਚਰਨਜੀਤ ਨੇ ਕਿਹਾ। ਚਰਨਜੀਤ ਨੂੰ ਤੋਰ ਕੇ ਗੁਰਦੇਵ ਦੇ ਮਨ ਵਿੱਚ ਅਖਬਾਰ ਵਾਲੀ ਗੱਲ ਵਸ ਗਈ ਤੇ ਉਹਨੇ ਉਸੇ ਦਿਨ ਅਖਬਾਰ ਸੁੱਟਣ ਵਾਲੇ ਲੜਕੇ ਕੋਲ ਜਾ ਕੇ 2 ਕਿਸਮ ਦੇ ਅਖਬਾਰਾਂ ਦੇ ਐਤਵਾਰ ਅੰਕ ਆਪਣੇ ਘਰ ਸੁੱਟਣ ਲਈ ਉਹਨੂੰ ਆਖ ਦਿੱਤਾ। ਪਰ ਇਸ ਬਾਰੇ ਉਸਨੇ ਜਸਪ੍ਰੀਤ ਨੂੰ ਕੁਝ ਨਹੀਂ ਦੱਸਿਆ। ਉਹ ਹੁਸਨਜੀਤ ਦੇ ਵਿਆਹ ਉੱਤੇ ਗਿਆ ਤੇ ਉਸਨੇ ਵੇਖਿਆ ਕਿ ਸੱਚਮੁੱਚ ਵਿਆਹ ਸਧਾਰਨ ਸੀ, ਜਿਸ ਨੂੰ ਵੇਖ ਕੇ ਬਹੁਤ ਖੁਸ਼ ਹੋਇਆ। ਇੰਜ ਹੀ ਤਾਂ ਕਦੇ ਉਸ ਦਾ ਵਿਆਹ ਹੋਇਆ ਸੀ। ਉਹ 5 ਬੰਦਿਆਂ ਨੂੰ ਲੈ ਕੇ ਜਸਪ੍ਰੀਤ ਦੀ ਮਾਂ ਦਵਿੰਦਰ ਨੂੰ ਵਿਆਹ ਲਿਆਇਆ ਸੀ। ਭਾਵੇਂ ਦਵਿੰਦਰ ਨੂੰ ਕੁਝ ਗਹਿਣੇ, ਭਾਂਡੇ ਤੇ ਬਿਸਤਰੇ ਉਸਦੇ ਮਾਪਿਆਂ ਨੇ ਬਿਨ ਮੰਗਿਆਂ ਹੀ ਦੇ ਦਿੱਤੇ ਸਨ। ਉਸ ਤੋਂ ਬਾਅਦ ਉਹ ਇਹੋ ਸੋਚਦਾ, ਜਸਪ੍ਰੀਤ ਨੂੰ ਇੱਕ ਵੱਡਾ ਚੂੜਾ, ਇੱਕ ਮੁੰਦਰੀ ਤੇ 10 ਕੁ ਸੂਟ ਤੇ ਪ੍ਰਾਹੁਣੇ ਨੂੰ ਜੋੜਾ ਤੇ ਇੱਕ ਚੰਗੀ ਛਾਪ ਤੋਂ ਜ਼ਰੂਰ ਪਾਉਣੇ ਹੀ ਚਾਹੀਦੇ ਆ। ਆਖਰ ਨੂੰ ਮੇਰੀ ਧੀ ਹੈ ਤੇ ਇਸ ਦਾ ਘਰ ਵਿੱਚ ਪੂਰਾ ਹੱਕ ਹੈ। ਮੈਂ ਬਿਲਕੁਲ ਖਾਲੀ ਹੱਥ ਨਹੀਂ ਤੋਰਾਂਗਾ ਆਪਣੀ ਧੀ ਨੂੰ। ਉਸ ਦਿਨ ਤੋਂ ਬਾਅਦ ਉਹ ਹਰ ਹਫ਼ਤੇ ਬੜੀ ਆਸ ਨਾਲ ਬਾਹਰ ਵਸਣ ਵਾਲੇ ਲੋਕਾਂ ਵੱਲੋਂ ਦਿੱਤੇ ਗਏ ਇਸ਼ਤਿਹਾਰ ਪੜ੍ਹਦਾ। ਇਸ਼ਤਿਹਾਰ ਦੇਣ ਵਾਲੇ ਬਹੁਤੇ ਲੋਕਾਂ ਤੋਂ ਵੀ ਉਸ ਨੂੰ ਬਹੁਤ ਬੂ ਆਉਂਦੀ ਰਹੀ, ਕਿਉਂਕਿ ਉਹਨਾਂ ਵਿੱਚ ਲੜਕੀ ਦੇ ਰਿਸ਼ਤੇ ਨਾਲੋਂ ਉਹਨਾਂ ਦੀ ਆਪਣੀ ਕੀਤੀ ਹੋਈ ਤਰੱਕੀ ਬਾਰੇ ਬਹੁਤ ਕੁਝ ਲਿਖਿਆ ਹੁੰਦਾ ਸੀ ਅਤੇ ਅਜਿਹੇ ਇਸ਼ਤਿਹਾਰ ਪੜ੍ਹ ਕੇ ਉਸ ਨੂੰ ਆਪਣਾ ਆਪ ਬਹੁਤ ਛੋਟਾ ਜਾਪਦਾ। ਇਸ ਬਾਰੇ ਅਖੀਰ ਜਸਪ੍ਰੀਤ ਨੂੰ ਪਤਾ ਚੱਲ ਗਿਆ ਤੇ ਉਹ ਆਪਣੇ ਪਾਪਾ ਨਾਲ ਝਗੜ ਪਈ। ਕਿਉਂ ਮੈਨੂੰ ਘਰ ਤੋਂ ਕੱਢਣ ਬਾਰੇ ਸੋਚ ਰਹੇ ਹੋ ਪਾਪਾ? ਪੁੱਤਰ, ਤੈਨੂੰ ਇੰਜ ਮੈਂ ਘਰ ਬਿਠਾ ਕੇ ਨਹੀਂ ਰੱਖ ਸਕਦਾ। ਕਿੰਨੀ ਵਾਰ ਸਮਝਾਵਾਂ ਤੈਨੂੰ? ਹਰ ਰੋਜ਼ ਲੋਕ ਪੁੱਛਦੇ ਆ ਕਿ ਕੁੜੀ ਲਈ ਕੋਈ ਰਿਸ਼ਤਾ ਲੱਭਿਆ? ਫਿਰ ਜੋ ਰਿਸ਼ਤਾ ਲੈ ਕੇ ਆਉਂਦੇ ਆ, ਉਹ ਜਾਂ ਤਾਂ ਬਹੁਤ ਲੋੜੂ ਆ, ਜੋ ਮੇਰੇ ਮੁਤਾਬਕ ਬਾਅਦ ਵਿੱਚ ਤੇਰੇ ਨਾਲ ਬੁਰੀ ਕਰਨਗੇ। ਇਸ ਗੱਲ ਨੂੰ ਮੈਂ ਪੂਰੀ ਤਰ੍ਹਾਂ ਲੋਕਾਂ ਦੀਆਂ ਗੱਲਾਂ ਤੋਂ ਹੀ ਸਮਝ ਜਾਂਦਾ। ਜਿਵੇਂ ਤੈਨੂੰ ਪਤਾ ਹੀ ਹੈ, ਮੇਰੀ ਭੂਆ ਲੋੜੂ ਘਰ ਵਿਆਹੀ ਗਈ ਸੀ, ਪਰ ਵਿਚਾਰੀ ਸਾਰੀ ਉਮਰ ਤੰਗ ਹੀ ਰਹੀ। ਦੂਜੇ ਪਾਸੇ ਵੇਖ, ਤੇਰੀ ਭੂਆ ਚੰਗੇ ਘਰ ਹੈ, ਭਾਵੇਂ ਉਹਦਾ ਵਿਆਹ ਕਰਜ਼ਾ ਚੁੱਕ ਕੇ ਕਰਨਾ ਪਿਆ ਸੀ, ਪਰ ਉਹ ਸੁਖੀ ਤਾਂ ਹੈ। ਇਹ ਜੋ ਰਿਸ਼ਤਾ ਮੰਗਣ ਆਉਂਦੇ ਆ ਨਾ, ਉਹਨਾਂ ਵਿੱਚ ਕੁਝ ਚੰਗੇ ਆ, ਪਰ ਉਹ ਸਿੱਧਾ ਨਹੀਂ ਬਲਕਿ ਅਸਿੱਧੇ ਤੌਰ 'ਤੇ ਦਾਜ ਮੰਗਦੇ ਆ। ਮੈਂ ਤਾਂ ਬੰਦੇ ਦੀ ਨੀਤ ਉਸ ਦੀਆਂ ਗੱਲਾਂ ਤੋਂ ਹੀ ਭਾਂਪ ਲੈਂਦਾ। ਬਾਕੀ ਕਈ ਸਿੱਧੇ ਹੀ ਆਖ ਦਿੰਦੇ ਆ ਤੇ ਆਪਣੇ ਵਰਗੇ ਲੋਕ ਉਹਨਾਂ ਦੇ ਚੰਗੇ ਰਿਸ਼ਤੇਦਾਰਾਂ ਦੇ ਯੋਗ ਹੀ ਨਹੀਂ ਆ। ਮੈਂ ਤਾਂ ਇਹੋ ਸੋਚਦਾ ਕਿ ਬਾਹਰ ਜਾ ਕੇ ਸ਼ਾਇਦ ਆਪਣੇ ਲੋਕ ਦਾਜ ਆਦਿ ਦੀ ਗੱਲ ਨਹੀਂ ਕਰਦੇ ਹੋਣਗੇ। ਮੇਰੇ ਦੋਸਤ ਦੀ ਧੀ ਹੁਸਨਜੀਤ ਨੂੰ ਉਹਦੇ ਸਹੁਰੇ ਚੁੰਨੀ ਪਾ ਕੇ ਲੈ ਗਏ ਤੇ ਮੈਂ ਤੇਰੇ ਲਈ ਅਜਿਹਾ ਰਿਸ਼ਤਾ ਲੱਭ ਰਿਹਾ। ਆਪਣੇ ਸਮਾਜ ਵਿੱਚ ਧੀ ਘਰ ਨਹੀਂ ਬਿਠਾਈ ਜਾ ਸਕਦੀ ਪੁੱਤਰ। ਤੂੰ ਸਮਝਦੀ ਕਿਉਂ ਨਹੀਂ? ਕਿਉਂ ਮੇਰੇ ਫਿਕਰ ਵਿੱਚ ਆਪਣੀ ਬਲੀ ਦੇਣ ਉੱਤੇ ਤੁਲੀ ਹੋਈ ਆਂ ਤੂੰ? ਅਸੀਂ ਲੋਕਾਂ ਦਾ ਦਿੱਤਾ ਨਹੀਂ ਖਾਂਦੇ ਪਾਪਾ। ਉਹਨਾਂ ਦੀਆਂ ਗੱਲਾਂ ਨੂੰ ਮੰਨੀਏ ਜਾਂ ਉਹਨਾਂ ਦਾ ਕੋਈ ਰੋਹਬ ਮੰਨੀਏ। ਜਦੋਂ ਨਿੱਕੇ ਦੀ ਵਹੁਟੀ ਆ ਗਈ ਤੇ ਉਹ ਤੁਹਾਡਾ ਪੂਰਾ ਖਿਆਲ ਰੱਖਣ ਲੱਗ ਪਈ, ਫੇਰ ਮੈਨੂੰ ਘਰੋਂ ਕੱਢ ਦੇਣਾ ਪਾਪਾ। ਜਸਪ੍ਰੀਤ ਅੱਗੋਂ ਨਾਰਾਜ਼ਗੀ ਵਿੱਚ ਬੋਲੀ। ਇੰਜ ਨਹੀਂ ਬੋਲੀਦਾ, ਸਿਆਣੀ ਧੀ ਬਣ ਕੇ ਪਿਓ ਦੀ ਮੰਨ ਲਈਦੀ ਐ। ਮੈਂ ਜੋ ਕੁਝ ਕਰ ਰਿਹਾ ਉਹ ਠੀਕ ਕਰ ਰਿਹਾ। ਫਿਰ ਉਹ ਉੱਠ ਕੇ ਬਾਹਰ ਨਿਕਲ ਗਿਆ। ਜਸਪ੍ਰੀਤ ਸਭ ਕੁਝ ਸਮਝ ਰਹੀ ਸੀ। ਉਸ ਨੂੰ ਇਸ ਗੱਲ ਦਾ ਬਹੁਤ ਅਹਿਸਾਸ ਸੀ ਕਿ ਉਸ ਦੇ ਪਿਓ ਨੇ ਬਹੁਤ ਮਿਹਨਤ ਕੀਤੀ ਸੀ, ਉਸ ਨੂੰ ਕਾਲਜ ਪੜ੍ਹਾਇਆ ਸੀ ਤੇ ਮਾਂ ਬਿਨਾਂ ਉਹਨੇ ਉਹਨਾਂ ਦੋਨਾਂ ਨੂੰ ਪਾਲਿਆ ਸੀ। ਨਹੀਂ ਤਾਂ ਉਸ ਦੇ ਕਈ ਯਾਰ ਆਪਣੀਆਂ ਪਤਨੀਆਂ ਮਰਨ ਤੇ ਜਲਦੀ ਹੀ ਦੂਜਾ ਵਿਆਹ ਕਰਵਾ ਚੁੱਕੇ ਸਨ ਤੇ ਉਹਨਾਂ ਦੀਆਂ ਔਲਾਦਾਂ ਰੁਲ ਗਈਆਂ ਸਨ। ਉਹ ਆਪਣੇ ਮੁਤਾਬਕ ਆਪਣੇ ਪਿਓ ਨੂੰ ਰੋਕਦੀ ਕਿ ਉਸ ਪਿੱਛੇ ਉਹ ਕਿਸੇ ਦੇ ਤਰਲੇ ਨਾ ਕਰੇ। ਜਿਵੇਂ ਉਹਨੇ ਇੱਕ ਵਾਰ ਆਪ ਵੇਖਿਆ ਸੀ ਕਿ ਇੱਕ ਰਿਸ਼ਤੇ ਦੇ ਪ੍ਰਸੰਗ ਵਿੱਚ ਉਸਦੇ ਪਾਪਾ ਨੇ ਆਪਣੇ ਦੋਨੋਂ ਹੱਥ ਜੋੜ ਕੇ ਉਸਦੇ ਰਿਸ਼ਤੇ ਦੀ ਗੱਲ ਕੀਤੀ ਸੀ।
ਉਹਨੂੰ ਇਹ ਬਹੁਤ ਚੁਭਿਆ ਸੀ ਕਿ ਉਹਦੇ ਪਾਪਾ ਕਿਸੇ ਅੱਗੇ ਹੱਥ ਜੋੜਨ, ਤੇ ਉਦੋਂ ਉਸ ਦਾ ਬਹੁਤ ਦਿਲ ਕੀਤਾ ਸੀ ਕਿ ਉਹ ਉਹਨਾਂ ਬੰਦਿਆਂ ਨੂੰ ਆਖ ਦੇਵੇ ਕਿ ਤੁਸੀਂ ਰਸਤਾ ਪਕੜੋ, ਮੈਂ ਨਹੀਂ ਤੁਹਾਡੇ ਮੁੰਡੇ ਨਾਲ ਵਿਆਹ ਕਰਵਾਉਣਾ। ਹਾਂ, ਇੱਕ ਗੱਲ ਉਸਨੇ ਜ਼ਰੂਰ ਕੀਤੀ ਕਿ ਉਹਨਾਂ ਅੱਗੇ ਚਾਹ ਧਰ ਕੇ ਉਹ ਬਾਹਰ ਨਿਕਲ ਆਈ ਸੀ। ਬਾਅਦ ਵਿੱਚ ਜਦੋਂ ਮੁੰਡੇ ਨੇ ਉਸ ਨਾਲ ਕੋਈ ਗੱਲ ਇਕੱਲਿਆਂ ਕਰਨੀ ਚਾਹੀ, ਉਹ ਘਰ ਹੈ ਹੀ ਨਹੀਂ ਸੀ। ਤੇ ਫਿਰ ਬਾਅਦ ਵਿੱਚ ਗੁਰਦੇਵ ਸਿੰਘ ਉਸ ਨਾਲ ਗੁੱਸੇ ਵੀ ਹੋਇਆ ਸੀ, ਇਹ ਆਖ ਕੇ, ਇੰਜ ਨਹੀਂ ਜਾਈਦਾ, ਮੇਰੀ ਇੰਜ ਬੇਇੱਜ਼ਤੀ ਹੁੰਦੀ ਹੈ ਜਸਪ੍ਰੀਤ। ਗਲਤੀ ਮਾਫ ਪਾਪਾ, ਪਰ ਕਿਸੇ ਅੱਗੇ ਤੁਸੀਂ ਹੱਥ ਨਹੀਂ ਜੋੜਨੇ, ਤੇ ਜੇ ਜੋੜੋਗੇ ਤਾਂ ਮੈਂ ਇੰਜ ਹੀ ਕਰਾਂਗੀ। ਇਸ ਲਈ ਕਿਸੇ ਵੀ ਖੱਬੀ ਖਾਨ ਅੱਗੇ ਹੱਥ ਨਹੀਂ ਜੋੜਨੇ, ਠੀਕ ਹੈ ਪਾਪਾ? ਚੰਗਾ ਸ਼ੇਰਾ, ਨਹੀਂ ਜੋੜਦਾ ਹੱਥ, ਆਖ ਕੇ ਉਸਦੇ ਪਾਪਾ ਮੁਸਕਰਾ ਪਏ ਤੇ ਉਸ ਨੂੰ ਦਵਿੰਦਰ ਯਾਦ ਆ ਗਈ, ਜੋ ਇੱਕ ਵਾਰ ਸਾਰੀ ਪੰਚਾਇਤ ਵਿੱਚ ਪਿੰਡ ਦੇ ਨੰਬਰਦਾਰ ਨਾਲ ਲੜ ਪਈ ਸੀ ਤੇ ਉਹਨੇ ਇਹ ਆਖ ਦਿੱਤਾ ਸੀ ਕਿ ਕੰਮ ਕਰਕੇ ਖਾਂਦਿਆਂ ਨੰਬਰਦਾਰ ਹੋਵੇਂਗਾ ਤੂੰ ਆਪਣੇ ਘਰ ਨੂੰ, ਪਹਿਲਾਂ ਤਮੀਜ਼ ਨਾਲ ਗੱਲ ਕਰ, ਜੇ ਇੱਜ਼ਤ ਕਰੇਂਗਾ ਤਾਂ ਉਸ ਨਾਲੋਂ ਵੀ ਵੱਧ ਇੱਜ਼ਤ ਦੇਵਾਂਗੇ, ਤੇ ਜੇ ਇੰਜ ਘਟੀਆ ਬੋਲ ਬੋਲੇਂਗਾ ਨਾ, ਮੇਰੇ ਕੋਲੋਂ ਵੀ ਫੇਰ ਸੁਣੇਗਾ। ਸਾਰੀ ਪੰਚਾਇਤ ਦਵਿੰਦਰ ਨਾਲ ਖੜ੍ਹ ਗਈ ਸੀ। ਕਿੰਨਾ ਸਵੈਮਾਨ ਸੀ ਦਵਿੰਦਰ ਵਿੱਚ। ਬਸ ਜਸਪ੍ਰੀਤ ਵੀ ਉਸੇ ਦਾ ਰੂਪ ਹੈ। ਉਹ ਸੋਚਦਾ ਹੋਇਆ ਬੈਠਕ ਵਿੱਚ ਜਾ ਪਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।